ਹਾਂਜੀ ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਲਾਨਾ ਸ਼ਹੀਦੀ ਜੋੜ ਮੇਲ ਫ਼ਤਹਿਗੜ੍ਹ ਸਾਹਿਬ ਪੂਰੇ ਪੰਜਾਬ ਤੋਂ ਪਿੰਡਾਂ ਚੋਂ ਆਪਣੇ ਜਿਹੜੇ ਸੇਵਾਦਾਰ ਨੇ, ਲੰਗਰਾਂ ਦੀਆਂ ਜਿਹੜੀਆਂ ਸੇਵਾਵਾਂ ਨੇ, ਉਹ ਗੱਲ ਕਰੀਏ ਆਪਾਂ ਲੈ ਕੇ ਉਹਨਾਂ ਨੇ ਚਾਲੇ ਪਾਉਣੇ ਸ਼ੁਰੂ ਕਰ ਦਿੱਤੇ ਨੇ। ਇਸੇ ਲੜੀ ਦੇ ਤਹਿਤ ਗੱਲ ਕਰੀਏ ਪਿੰਡ ਜਰਗ ਦੀ, ਪਿੰਡ ਜਰਗ ਤੋਂ ਸਾਬਕਾ ਸਰਪੰਚ Harvinder Singh Amrik Singh U S A ਉਹਨਾਂ ਵੱਲੋਂ ਉਹਨਾਂ ਦੇ ਉਦਮ ਸਦਕਾ, ਉਪਰਾਲੇ ਸਦਕਾ ਇੱਕ ਉੱਨੀ ਸੌ ਅਠਾਨਵੇਂ ਮਾਡਲ ਟਰੱਕ ਤੁਸੀਂ ਵੇਖ ਹੀ ਸਕਦੇ ਹੋ ਕਿ ਸਪੈਸ਼ਲੀ ਲੰਗਰਾਂ ਦੀਆਂ ਸੇਵਾਵਾਂ ਦੇ ਲਈ ਮੋਡੀਫਾਈ ਕਰਾਇਆ ਗਿਆ। ਤੁਸੀਂ ਵੇਖ ਸਕਦੇ ਹੋ ਉੱਨੀ ਸੌ ਅਠਾਨਵੇਂ ਮਾਡਲ ਸੋਲਾਂ ਤੇਰਾਂ, ਟਾਟਾ ਸੋਲਾਂ ਤੇਰਾਂ, ਵੀਲ ਵਗੈਰਾ ਸਾਰਾ A to Z work ਜਿਹੜਾ ਉਹ ਕਰਾਇਆ ਗਿਆ। ਸਪੈਸ਼ਲੀ ਇਸ ਟਰੱਕ ਦੇ ਵਿੱਚ ਜਿਹੜਾ ਵੀ ਖਾਣ ਪੀਣ ਵਾਲੀਆਂ ਵਸਤਾਂ ਨੇ ਉਹ ਇਸ ਟਰੱਕ ਦੇ ਵਿੱਚ ਭਰੀਆਂ ਗਈਆਂ ਨੇ, ਰੱਖੀਆਂ ਗਈਆਂ ਨੇ। ਸੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਸੇਵਾਦਾਰ ਨੇ ਉਹ ਇਹ ਇੱਥੋਂ ਅੱਜ ਚਾਲੇ ਪਾਉਣਗੇ। ਔਰ ਗੱਲ ਕਰੀਏ truck the, A to Z modify truck ਨੂੰ ਕੀਤਾ ਗਿਆ। ਟਾਟਾ ਸੋਲਾਂ ਤੇਰਾਂ ਫ੍ਰੀ ਸੇਵਾ ਗੁਰੂ ਕਾ ਲੰਗਰ ਪਿੰਡ ਜਰਗ। ਔਰ ਸਪੈਸ਼ਲੀ ਗੱਲ ਕਰੀਏ ਇਸ ਟਰੱਕ ਨੂੰ ਲੰਗਰਾਂ ਦੀਆਂ ਸੇਵਾਵਾਂ ਦੇ ਲਈ ਹੀ ਅ Sardar Harvinder Singh Amrik Singh U S A ਵੱਲੋਂ ਇਹ ਮੋਡੀਫਾਈ ਕੀਤਾ ਗਿਆ। ਔਰ ਗੱਲ ਕਰੀਏ ਇੱਕ ਸਾਲ ਬਾਅਦ ਹੀ ਇਸ ਨੂੰ ਇਹ ਲੰਗਰਾਂ ਦੀਆਂ ਸੇਵਾਵਾਂ ਦੇ ਲਈ ਹੀ ਯੂਜ਼ ਕੀਤਾ ਜਾਂਦਾ, ਵਰਤੋਂ ਵਿੱਚ ਲਿਆਂਦਾ ਜਾਂਦਾ। ਇਹ ਗੱਲ ਕਰੀਏ ਆਪਾਂ ਟਰੱਕ ਦੀ, ਟਰੱਕ ਦੇ ਦੇਖੋ ਸਪੈਸ਼ਲੀ ਜਿਹੜੇ ਡਰਾਈਵਰ ਨੇ ਇਹ ਉਹ ਇਸ ਟਰੱਕ ਨੂੰ ਚਲਾਉਂਦੇ ਨੇ, ਇਹਨਾਂ ਦੀ ਡਿਊਟੀ ਹੈ, ਇਹਨਾਂ ਦੀ ਸੇਵਾ ਹੁੰਦੀ ਆ ਹਰ ਸਾਲ। ਇਹ ਤੁਹਾਨੂੰ ਆ ਟਾਕੀ ਖੁੱਲ੍ਹੀ ਮਾੜੀ ਜੀ, ਹਾਂ ਹਾਂ ਤੁਸੀਂ ਵੇਖ ਸਕਦੇ ਹੋ ਕਿ ਅੰਦਰੋਂ ਟਰੱਕ ਜਿਹੜਾ ਪੂਰਾ ਮੋਡੀਫਾਈ ਜਿਹੜਾ ਉਹ ਕੀਤਾ ਗਿਆ। ਇਹ ਥੱਲੇ ਵੀ ਘਾਹ ਵਗੈਰਾ ਲਵਾਇਆ ਗਿਆ। ਔਰ ਅਹ ਹਾਂਜੀ, ਆਪਣੇ ਅੰਕਲ ਜੀ, ਟਰੱਕ ਤਾਂ ਫਿਰ ਚੱਲਦਾ ਹੈ ਨਾ ਪੂਰਾ ਜਾਣੀ ਪਾਣੀ ਪਾਣੀ ਵਾਂਗੂ?
ਹਾਂਜੀ ਹਾਂਜੀ ਹਾਂਜੀ, ਪੂਰਾ ਚੱਲਦਾ ਜੀ।
ਅੱਛਾ, ਇਹ ਤਾਂ ਨਹੀਂ ਜਿਵੇਂ ਜਿਵੇਂ ਹੁਣ ਮਾਡਲ ਇਹ ਖਤਮ ਹੋ ਚੁੱਕੇ ਨੇ ਹਨਾ, ਜਿਵੇਂ ਆਮ ਗੱਲ ਕਰੀਏ ਪੂਰਾ ਟਿਚਨ ਕੰਮ ਆ।
ਹਾਂਜੀ, ਪੂਰਾ ਟਿਚਨਾ ਜੀ ਕੰਮ ਬਿਲਕੁਲ।
ਅੱਛਾ, ਪੂਰਾ ਟਿਚਨ ਪੂਰਾ ਚੱਲਦਾ ਹੈ ਨਾ, ਸਪੈਸ਼ਲੀ ਇਹਨੂੰ ਜਾਣੀ ਲੰਗਰਾਂ ਦੇ ਲਈ ਵਰਤਿਆ ਜਾਂਦਾ।
ਹਾਂਜੀ, ਲੰਗਰ ਵਾਸਤੇ ਡਿਊਟੀ ਹੈ ਜੀ ਇਹਦੀ ਤਾਂ।
ਲੰਗਰਾਂ ਵਾਸਤੇ ਨਾ।
ਹਾਂਜੀ, ਸਿਰਫ ਲੰਗਰ।
ਤੁਹਾਡੀ ਵੀ ਪੱਕੀ ਡਿਊਟੀ ਹੈ ਨਾ?
ਹਾਂਜੀ।
ਠੀਕ ਹੈ।
ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਸਪੈਸ਼ਲੀ ਲੰਗਰਾਂ ਦੇ ਲਈ ਹੀ ਇਹਨੂੰ ਅਰੇਂਜ ਕੀਤਾ ਗਿਆ, ਮੋਡੀਫਾਈ ਕੀਤਾ ਗਿਆ ਉੱਨੀ ਸੌ ਅਠਾਨਵੇਂ ਮਾਡਲ ਟਰੱਕ ਨੂੰ। ਤੁਸੀਂ ਵੇਖ ਹੀ ਸਕਦੇ ਹੋ, ਅੱਜ ਲੰਗਰ ਲੈ ਕੇ ਪਿੰਡ ਜਰਗ ਦੀਆਂ ਜਿਹੜੀਆਂ ਸੰਗਤਾਂ ਨੇ ਗੁਰਦੁਆਰਾ ਸ਼੍ਰੀ ਫ਼ਤਹਿਗੜ੍ਹ ਸਾਹਿਬ ਵਿਖੇ, ਉਹ ਅੱਜ ਇੱਥੋਂ ਰਵਾਨਾ ਹੋਣਗੀਆਂ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸ਼ੁਕਰੀਆ।